ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨਾਂ ਪਸ਼ਮੀਨਾ ਦੀਆਂ ਨੇ, ਬਹੁਤ ਹੀ ਜ਼ਿਆਦਾ ਘੱਟ ਰੇਟ ਦੇ ਵਿੱਚ, ਸਿਰਫ ਤੇ ਸਿਰਫ 500 ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲੇਗਾ ਟੌਪ ਐਂਡ ਬਾਟਮ the. Free shipping charges all over India, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਇਹ ਵਾਲਾ ਡਿਜ਼ਾਈਨਰ ਲੁੱਕ ਵਾਲੀਆਂ ਕਲੈਕਸ਼ਨਾਂ ਨੇ, ਬਹੁਤ ਪਿਆਰੇ ਰੰਗਾਂ ਵਿੱਚ ਆਈਆਂ। ਇਹ ਪਹਿਲਾਂ ਸਿਰਫ ਰਸਟ ਕਲਰ ਵਿੱਚ ਕਲੈਕਸ਼ਨਾਂ ਆਉਂਦੀਆਂ ਸੀ, ਬਟ ਡਿਮਾਂਡ ਤੇ, ਕਸਟਮਰਸ ਦੀ ਡਿਮਾਂਡ ਤੇ ਇਹਨਾਂ ਵਿੱਚ ਹੋਰ ਵੀ ਰੰਗ ਆਏ ਨੇ। ਇਹ ਤਿੰਨ ਚਾਰ ਰੇਟਾਂ ਵਿੱਚ ਵੱਖਰੀ ਵੱਖਰੀ ਤਰ੍ਹਾਂ ਨਾਲ ਆਉਂਦੀਆਂ ਨੇ। ਇਹ ਵਾਲੇ 1750 ਰੁਪਏ ਦੇ ਵਿੱਚ ਤੁਹਾਨੂੰ ਸੂਟ ਮਿਲੇਗਾ। 5 ਮੀਟਰ ਦਾ ਪਿਓਰ ਨੈਚੁਰਲ ਕਰੇਪ ਦਾ ਤੁਹਾਨੂੰ ਸੂਟ ਮਿਲੇਗਾ। ਰੇਟ ਮੈਂ ਤੁਹਾਨੂੰ ਇੱਥੇ ਕੋਸ਼ਿਸ਼ ਕਰਾਂਗੀ ਕਿ ਅਗਰ ਸਾਰਿਆਂ ਦਾ ਦੱਸ ਸਕਾਂ ਤੇ ਦੱਸ ਦਿਆਂ, ਅਗਰ ਕਿਸੇ ਦਾ ਰਹਿ ਜਾਏ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ, ਜੋ ਵੀ ਤੁਹਾਡੀ ਕੁਐਰੀ ਹੋਏਗੀ। ਇਹ ਵਾਲੇ ਸ਼ਿਮਰ ਵਿੱਚ ਸੂਟ ਆਏ ਨੇ 1750 ਦੇ ਵਿੱਚ। ਬਾਕੀ ਕੁਝ ਸੂਟਾਂ ਵਿੱਚ ਸਿੰਗਲ ਸਿੰਗਲ ਕਲਰ ਹੈ, ਕੁਝ ਵਿੱਚ ਹੈਗੇ ਜਿਨ੍ਹਾਂ ਵਿੱਚ ਜੋ ਵੀ ਕਲਰ ਤੇ ਡਿਜ਼ਾਈਨ ਹੈਗੇ ਨੇ ਇੱਥੇ ਮੈਂ ਐਡ ਕਰ ਦਿੱਤੇ ਨੇ। ਤੇ ਬਾਕੀ ਇਹ ਜਿਹੜੀਆਂ ਹੁਣ ਕਲੈਕਸ਼ਨਾਂ ਚੱਲ ਰਹੀਆਂ ਨੇ, ਇਹਨਾਂ ਦੇ ਵਿੱਚ ਤੁਹਾਨੂੰ ਸਿੰਗਲ ਸਿੰਗਲ ਹੈਂਡ ਵਰਕ ਵਾਲੀਆਂ ਕਲੈਕਸ਼ਨਾਂ ਮਿਲਣਗੀਆਂ। ਬਿਲਕੁਲ ਬੁਟੀਕ ਕਲੈਕਸ਼ਨਾਂ ਨੇ, ਬਹੁਤ ਹੀ ਪਿਆਰੇ ਸੋਹਣੇ ਡਿਜ਼ਾਈਨ ਨੇ। ਇਹਨਾਂ ਵਿੱਚ ਰੰਗ ਮੋਸਟਲੀ ਜਿਹੜੀਆਂ ਕਲੈਕਸ਼ਨਾਂ ਨੇ ਸਿੰਗਲ ਸਿੰਗਲ ਹੀ ਆਏਗਾ। ਸ਼ਿਮਰ ਸ਼ਰਟ ਵਿੱਚ ਆਏਗਾ ਇਹ, ਬਾਟਮ ਤੇ ਦੁਪੱਟਾ ਬਹੁਤ ਪਿਆਰਾ ਹੈ। ਇਹ ਵਾਲਾ ਸੂਟ ਵੀ ਸਿੰਗਲ ਕਲਰ ਵਿੱਚ ਆਏਗਾ। ਇੱਥੇ ਮੋਸਟਲੀ ਕਲੈਕਸ਼ਨਾਂ ਜਿਹੜੀਆਂ ਨੇ ਉਹ ਸਿੰਗਲ ਸਿੰਗਲ ਵਿੱਚ ਆਉਣਗੀਆਂ, ਜਿਨ੍ਹਾਂ ਵਿੱਚ ਰੰਗ ਹੈ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਇਹਨਾਂ ਵਿੱਚ ਜੇ ਫਿਲਹਾਲ ਸਿੰਗਲ ਸਿੰਗਲ ਕਲਰ ਦੀ ਅਪਡੇਟ ਆਈ ਹੈ, ਨੈਕਸਟ ਇਹਨਾਂ ਵਿੱਚ ਜ਼ਿਆਦਾ ਕਲਰ ਆ ਜਾਣਗੇ। ਇਹ 2300 ਦੇ ਵਿੱਚ ਤੁਹਾਨੂੰ ਟੈਬੀ ਸ਼ਰਟ ਨਾਲ ਮਿਲੇਗਾ, ਹੈਵੀ ਸਲਵਾਰ ਹੈ, ਸਲੀਵਸ ਤੇ ਵਰਕ ਹੈ, ਦੁਪੱਟਾ ਔਰਗੈਂਜ਼ਾ ਦਾ ਤੁਹਾਨੂੰ ਮਿਲੇਗਾ। ਇਹ ਸਿੰਗਲ ਕਲਰ ਦੇ ਨਾਲ 2300 ਦੇ ਵਿੱਚ ਤੁਹਾਨੂੰ ਦੁਪੱਟਾ ਔਰਗੈਂਜ਼ਾ ਦਾ ਸਿੱਪੀ ਵਾਲਾ ਵਰਕ ਮਿਲੇਗਾ। ਤੇ ਬਾਕੀ ਇਹ ਜਿੰਨੀਆਂ ਵੀ ਕਲੈਕਸ਼ਨਾਂ ਨੇ, ਇਹਨਾਂ ਦਾ ਇਹ ਹੁੰਦਾ ਹੈ ਕਿ ਸਾਰੇ ਹੈਂਡ ਵਰਕ ਵਾਲੀਆਂ ਹੁੰਦੀਆਂ ਨੇ। ਇਹ ਵਾਲਾ ਤੁਹਾਨੂੰ 5 ਮੀਟਰ ਦਾ ਆਲ ਓਵਰ ਦਾ ਜਾਰਜਟ ਦਾ ਸੂਟ ਮਿਲੇਗਾ। ਦੋ ਤਰ੍ਹਾਂ ਦਾ ਆਏਗਾ, ਜਾਰਜਟ ਸਿਲਕ ਵਿੱਚ ਆਏਗਾ ਤੇ ਜਾਰਜਟ ਜਿਹੜਾ ਫੋਕਸ ਵਿੱਚ ਆਏਗਾ, ਕਰੇਪ ਵਿੱਚ ਵੀ ਆਏਗਾ। ਉੱਪਰ ਫੋਇਲ ਵਰਕ ਹੋਇਆ ਜਾਂ ਡਿਊ ਡ੍ਰੌਪਸ ਵਰਕ ਹੋਏਗਾ, ਐਮਬ੍ਰੋਇਡਰੀ ਵੀ ਹੋਏਗੀ, ਡਿਪੈਂਡ ਕਰਦਾ ਤੁਸੀਂ ਕਿਹੜਾ ਸੂਟ ਲੈ ਰਹੇ ਹੋ। ਦੁਪੱਟਾ ਇਹਦਾ ਤੁਹਾਨੂੰ 2.5 ਮੀਟਰ ਦਾ ਮਿਲੇਗਾ ਜਾਰਜਟ ਦਾ, ਤੇ ਇਹਦੇ ਚਾਰੋਂ ਸਾਈਡ ਜਿਹੜੇ ਪਾਕਿਸਤਾਨੀ ਫਰ ਵਾਲੀ ਲੈਸ ਹੁੰਦੀ ਉਹ ਲੱਗੀ ਮਿਲੇਗੀ। ਪ੍ਰਾਈਸ ਇਹਦਾ ਸਿਰਫ ਤੇ ਸਿਰਫ 690 ਰੁਪਏ ਹੈ। ਸ਼ਿਪਿੰਗ ਚਾਰਜਸ ਫ੍ਰੀ ਨੇ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। 690 ਦੇ ਵਿੱਚ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ। ਛੋਟੇ ਮੋਟੇ ਫੰਕਸ਼ਨਾਂ ਤੇ ਪਾਉਣ ਲਈ ਬਹੁਤ ਪਿਆਰੇ ਸੂਟ ਨੇ। ਰੰਗ, ਡਿਜ਼ਾਈਨ, ਪੈਟਰਨ ਤੇ ਜਿਹੜਾ ਇਹਨਾਂ ਨਾਲ ਕੰਬੀਨੇਸ਼ਨ ਦੁਪੱਟੇ ਦਾ ਬਣਾਇਆ ਗਿਆ ਹੈ, ਉਹ ਬਹੁਤ ਸੋਹਣਾ ਹੈ, ਪਿਆਰਾ ਹੈ, ਬਹੁਤ ਹੀ ਅਟਰੈਕਟਿਵ ਲੁੱਕ ਦਿੰਦਾ। ਬਾਕੀ ਤੁਸੀਂ ਕਿਸੇ ਤਰ੍ਹਾਂ ਦੀ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ। ਨੰਬਰ ਮੈਂ ਆਪਣਾ 6239245750 ਐਡ ਕੀਤਾ ਹੋਇਆ। ਜੋ ਵੀ ਤੁਹਾਡੀ ਕੁਐਰੀ ਹੈ ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ। ਅਗਰ ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ।
ਇਹ ਵਾਲੀ ਕਲੈਕਸ਼ਨ ਜਿਹੜੀ ਹੈ ਤੁਹਾਨੂੰ 1330 ਰੁਪਿਆਂ ਦੇ ਵਿੱਚ ਮਿਲ ਜੇਗੀ। ਸੇਮ ਪੈਟਰਨ ਦੇ ਵਿੱਚ ਕਾਫੀ ਅੱਜ ਕੱਲ੍ਹ ਚੱਲ ਰਹੇ ਨੇ। 5 ਮੀਟਰ ਦਾ ਤੁਹਾਨੂੰ ਕਰੇਪ ਦਾ ਐਮਬਰੋਇਡਰ ਸੂਟ ਮਿਲੇਗਾ, 1330 ਰੁਪਏ ਪ੍ਰਾਈਸ ਹੈ। ਚਿਨੌਨ ਦਾ ਇਹਦੇ ਨਾਲ ਦੁਪੱਟਾ ਆਏਗਾ। ਰੰਗ ਇਹਦੇ ਵਿੱਚ ਪਹਿਲਾਂ ਰਸਟ ਸੀ, ਬਟ ਹੁਣ ਕਸਟਮਰ ਦੀ ਡਿਮਾਂਡ ਤੇ ਹੋਰ ਰੰਗ ਆਏ ਨੇ। ਇਹ 2500 ਦੇ ਵਿੱਚ ਤੁਹਾਨੂੰ ਸ਼ਿਮਰ ਦਾ ਹੈਂਡ ਵਰਕ ਵਾਲਾ ਸੂਟ ਮਿਲੇਗਾ। ਇਹ ਬਨਾਰਸੀ ਸਿਲਕ ਦੇ ਨਾਲ ਸ਼ਰਟ ਵਿੱਚ ਤੁਹਾਨੂੰ ਦੁਪੱਟਾ ਬਹੁਤ ਪਿਆਰਾ, ਬਾਟਮ ਪੂਰਾ ਹੈਵੀ ਮਿਲੇਗਾ। 2300 ਇਹਦਾ ਰੇਟ ਹੈ। ਬਾਕੀ ਤੁਹਾਡੀ ਕੋਈ ਵੀ ਕੁਐਰੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ, ਨੰਬਰ ਮੈਂ ਆਪਣਾ ਐਡ ਕੀਤਾ ਹੋਇਆ। ਇਹ ਵਾਲਾ ਸਿੰਗਲ ਕਲਰ ਦੇ ਨਾਲ 2100 ਦੇ ਵਿੱਚ ਤੁਹਾਨੂੰ ਕਰੇਪ ਦਾ ਸੂਟ ਮਿਲੇਗਾ, ਚਿਨੌਨ ਦਾ ਦੁਪੱਟਾ ਮਿਲੇਗਾ, ਹੈਵੀ ਬ੍ਰਾਈਡਲ ਕਲੈਕਸ਼ਨ ਹੈ। ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਟ੍ਰੈਂਡੀ ਤੇ ਐਕਸਕਲੂਸਿਵ ਕਲੈਕਸ਼ਨਾਂ ਨਾਲ। Thank you for watching my video.